ਅਕਾਲੀ ਦਲ ਨੇ ਵਿਨੇ ਆ ਸੀਮ ਮੰਨਤੇ ਨਿਸ਼ਾਨਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀ 5 ਚੈਨਲ ਪੰਜਾਬੀ ਮੈਂ ਹਾਂ ਤੁਹਾਡੇ ਨਾਲ ਸਮਿਤਾ ਲੀਵਾੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਦੇ 350ਵੇਂ ਸ਼ਹੀਦੀ ਦਿਵਸ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਚ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗਲਿਆਰਾ ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਘੋਸ਼ਣਾ ਕੀਤੀ ਇਸ ਨੂੰ ਅਕਾਲੀ ਦਲ ਆਗੂ ਦੇ ਅਰਸ਼ਦੀਪ ਕਲੇਰ ਨੇ ਇੱਕ ਡਰਾਮਾ ਕਰਾਰ ਦਿੱਤਾ ਉਹਨਾਂ ਨੇ ਕਿਹਾ ਸਭ ਪਹਿਲਾਂ ਹੋ ਚੁੱਕਿਆ ਆਮ ਆਦਮੀ ਪਾਰਟੀ ਹੁਣ ਸਿਰਫ ਸਿਰਫ ਡਰਾਮਾ ਕਰ ਰਹੀ ਹੈ ਹੋਰ ਕੀ ਤਿੱਖੇ ਵਾਰ ਕੀਤੇ ਨੇ ਸ਼੍ਰਮਣੀ ਅਕਾਲੀ ਦਲ ਦੇ ਅਰਸ਼ਦੀਪ ਕਲੇਰ ਨੇ ਸਿਮਾਨ ਤੇ ਆਓ ਸੁਣ ਲੈਣੇ ਆ ਦੇਖੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ ਪਰ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਰਿੰਦ ਕੇਜਰੀਵਾਲ ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ ਕਿਉਂਕਿ ਚਾਹੇ ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ ਚਾਹੇ ਤੱਕ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ ਇਹ ਰੂਹਾਨੀਅਤ ਦੇ ਕੇਂਦਰ ਨੇ ਇਹ ਬਹੁਤ ਪਵਿੱਤਰ ਸ਼ਹਿਰ ਨੇ ਹਾਂ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ ਸ਼ਰਾਬ ਦੀ ਨਾ ਹੋਵੇ ਤੰਬਾਕੂ ਦੀ ਨਾ ਹੋਵੇ ਪਰ ਇਹ ਸਾਰੀਆਂ ਜਗਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਹਨ ਫਰਜ ਨਵਾਂ ਕੀ ਹੋਇਆ ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਜਿਹੜੇ ਸ਼੍ਰੀ ਨਾਨਦਪੁਰ ਸਾਹਿਬ ਖਰਚੇਗੇ ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ ਕੀ ਆਪਾਂ ਲੋਕਾਂ ਨੂੰ ਇਹੀ ਜਿਹੇ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਮਤਲਬ ਐਡੇ ਪਵਿੱਤਰ ਦਿਹਾੜੇ ਤੇ ਵਿਧਾਨ ਸਭਾ ਦਾ ਸੈਸ਼ਨ ਲਾਇਆ ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ ਉਥੇ ਆਨੰਦਪੁਰ ਸਾਹਿਬ ਦੇ ਵਿੱਚ ਬਾਦਲ ਸਾਹਿਬ ਨੇ ਵਿਰਾਸਤੇ ਖਾਲਸਾ ਬਣਾਇਆ ਐਦਾਂ ਹੀ ਜਗਾ ਜਗਾ ਤੇ ਚਾਹੇ ਜਲੰਧਰ ਦੇ ਵਿੱਚ ਉਥੇ ਜੰਗੀ ਆਜ਼ਾਦੀ ਹੋਵੇ ਛੋਟਾ ਵੱਡਾ ਕੱਲੂ ਕਾਰਾ ਹੋਵੇ ਚੱਪੜ ਚਿੜੀ ਹੋਵੇ ਜਾਂ ਤਾਂ ਐਸੇ ਕੰਮ ਕਰਨ ਸਰਕਾਰਾਂ ਇਹ ਕੱਲੀ ਡਰਾਮੇਬਾਜ਼ੀ ਦੇ ਉੱਤੇ ਜੋ ਸਰਕਾਰਾਂ ਪੈਸੇ ਖਰਚ ਰੀਆਂ ਨੇ ਤਾਂ ਮੈਂ ਫੇਰ ਦੁਬਾਰਾ ਦੁਹਰਾਣਾ ਚਾਹੁੰਦਾ ਕਿ ਤੁਸੀਂ ਤਾਂ ਜਦੋਂ ਹਰਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ ਉਸਦਾ ਵੌਲਟ ਸਿਟੀ ਦੀ ਗੱਲ ਵੀ ਨਹੀਂ ਕੀਤੀ ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ مایوس ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ ਕਰੋੜਾ ਰੁਪਏ ਖਰਚੇ ਦੇਖੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ ਪਰ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਰਿੰਦ ਕੇਜਰੀਵਾਲ ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ ਕਿਉਂਕਿ ਚਾਹੇ ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ ਚਾਹੇ ਤੱਕ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ ਇਹ ਰੂਹਾਨੀਅਤ ਦੇ ਕੇਂਦਰ ਨੇ ਇਹ ਬਹੁਤ ਪਵਿੱਤਰ ਸ਼ਹਿਰ ਨੇ ਹਾਂ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ ਸ਼ਰਾਬ ਦੀ ਨਾ ਹੋਵੇ ਤੰਬਾਕੂ ਦੀ ਨਾ ਹੋਵੇ ਪਰ ਇਹ ਸਾਰੀਆਂ ਜਗਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਨੇ ਫਰਜ ਨਵਾਂ ਕੀ ਹੋਇਆ ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਖਰਚੇ ਗਏ ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ ਕੀ ਆਪਾਂ ਲੋਕਾਂ ਨੂੰ ਇਹੀ ਜਿਹੀਆਂ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਮਤਲਬ ਐਡੇ ਪਵਿੱਤਰ ਦਿਹਾੜੇ ਤੇ ਵਿਧਾਨ ਸਭਾ ਦਾ ਸੈਸ਼ਨ ਲਾਇਆ ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ ਉੱਥੇ ਨਾਨਕਪੁਰ ਸਾਹਿਬ ਦੇ ਵਿੱਚ ਬਾਦਲ ਸਾਹਿਬ ਨੇ ਵਿਰਾਸਤੇ ਖਾਲਸਾ ਬਣਾਇਆ ਐਦਾਂ ਹੀ ਜਗ੍ਹਾ ਜਗ੍ਹਾ ਤੇ ਚਾਹੇ ਜਲੰਧਰ ਦੇ ਵਿੱਚ ਉੱਥੇ ਜੰਗੀ ਆਜ਼ਾਦੀ ਹੋਵੇ ਛੋਟਾ ਵੱਡਾ ਕੱਲੂ ਕਾਰਾ ਹੋਵੇ ਚੱਪੜ ਚਿੜੀ ਹੋਵੇ ਜਾਂ ਤਾਂ ਐਸੇ ਕੰਮ ਕਰਨ ਸਰਕਾਰਾਂ ਇਹ ਕੱਲੀ ਡਰਾਮੇਬਾਜ਼ੀ ਦੇ ਉੱਤੇ ਜੋ ਸਰਕਾਰਾਂ ਪੈਸੇ ਖਰਚ ਰੀਆਂ ਨੇ ਤਾਂ ਮੈਂ ਫੇਰ ਦੁਬਾਰਾ ਦौराਣਾ ਚਾਹਨਾ ਕਿ ਤੁਸੀਂ ਤਾਂ ਜਦੋਂ ਹਰਿਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ ਉਸ ਤਾਂ ਵੋਲਟ ਸਿਟੀ ਦੀ ਗੱਲ ਵੀ ਨਹੀਂ ਕੀਤੀ ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ مایوس ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ ਕਰੋੜਾ ਰੁਪਇਆ ਖਰਚ ਦੇਖੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ ਪਰ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਰਿੰਦ ਕੇਜਰੀਵਾਲ ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ ਕਿਉਂਕਿ ਚਾਹੇ ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ ਚਾਹੇ ਤੱਕ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ ਇਹ ਰੂਹਾਨੀਅਤ ਦੇ ਕੇਂਦਰ ਨੇ ਇਹ ਬਹੁਤ ਪਵਿੱਤਰ ਸ਼ਹਿਰ ਨੇ ਹਾਂ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ ਸ਼ਰਾਬ ਦੀ ਨਾ ਹੋਵੇ ਤੰਬਾਕੂ ਦੀ ਨਾ ਹੋਵੇ ਪਰ ਇਹ ਸਾਰੀਆਂ ਜਗਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਹਨ ਫਰਜ ਨਵਾਂ ਕੀ ਹੋਇਆ ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਜਿਹੜੇ ਸ਼੍ਰੀ ਨਾਨਦਪੁਰ ਸਾਹਿਬ ਖਰਚੇਗੇ ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ ਕੀ ਆਪਾਂ ਲੋਕਾਂ ਨੂੰ ਇਹੀ ਜਿਹੇ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਮਤਲਬ ਐਡੇ ਪਵਿੱਤਰ ਦਿਹਾੜੇ ਤੇ ਵਿਧਾਨ ਸਭਾ ਦਾ ਸੈਸ਼ਨ ਲਾਇਆ ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ ਉਥੇ ਆਨੰਦਪੁਰ ਸਾਹਿਬ ਦੇ ਵਿੱਚ ਬਾਦਲ ਸਾਹਿਬ ਨੇ ਵਿਰਾਸਤੇ ਖਾਲਸਾ ਬਣਾਇਆ ਐਦਾਂ ਹੀ ਜਗਾ ਜਗਾ ਤੇ ਚਾਹੇ ਜਲੰਧਰ ਦੇ ਵਿੱਚ ਉਥੇ ਜੰਗੀ ਆਜ਼ਾਦੀ ਹੋਵੇ ਛੋਟਾ ਵੱਡਾ ਕੱਲੂ ਕਾਰਾ ਹੋਵੇ ਚੱਪੜ ਚਿੜੀ ਹੋਵੇ ਜਾਂ ਤਾਂ ਐਸੇ ਕੰਮ ਕਰਨ ਸਰਕਾਰਾਂ ਇਹ ਕੱਲੀ ਡਰਾਮੇਬਾਜ਼ੀ ਦੇ ਉੱਤੇ ਜੋ ਸਰਕਾਰਾਂ ਪੈਸੇ ਖਰਚ ਰੀਆਂ ਨੇ ਤਾਂ ਮੈਂ ਫੇਰ ਦੁਬਾਰਾ ਦੁਹਰਾਣਾ ਚਾਹੁੰਦਾ ਕਿ ਤੁਸੀਂ ਤਾਂ ਜਦੋਂ ਹਰਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ ਤੁਸੀਂ ਤਾਂ ਵੌਲਟ ਸਿਟੀ ਦੀ ਗੱਲ ਵੀ ਨਹੀਂ ਕੀਤੀ ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ مایوس ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ ਕਰੋੜਾ ਰੁਪਏ ਖਰਚੇ ਦੇਖੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਤੇ ਪੰਜਾਬੀਆਂ ਨੂੰ ਬਹੁਤ ਉਮੀਦ ਸੀ ਕਿ ਸਰਕਾਰ ਬਹੁਤ ਵੱਡੇ ਐਲਾਨ ਕਰੇਗੀ ਪਰ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਰਿੰਦ ਕੇਜਰੀਵਾਲ ਮੈਂ ਪੁੱਛਣਾ ਚਾਹੁੰਦਾ ਕਿ ਕੀ ਕਰੋੜਾ ਰੁਪਈਆ ਸਿਰਫ ਜਿਹੜੀਆਂ ਪੁਰਾਣੀਆਂ ਨੋਟੀਫਿਕੇਸ਼ਨਾਂ ਨੇ ਉਹਨਾਂ ਨੂੰ ਰੀਨਿਊ ਕਰਨ ਤੇ ਖਰਚਿਆ ਗਿਆ ਕਿਉਂਕਿ ਚਾਹੇ ਸ੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਚਾਹੇ ਹਰਮੰਦਰ ਸਾਹਿਬ ਦੀ ਗੱਲ ਕਰ ਲਈਏ ਚਾਹੇ ਤੱਕ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਗੱਲ ਕਰ ਲਈਏ ਇਹ ਰੂਹਾਨੀਅਤ ਦੇ ਕੇਂਦਰ ਨੇ ਇਹ ਬਹੁਤ ਪਵਿੱਤਰ ਸ਼ਹਿਰ ਨੇ ਹਾਂ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਰਕਾਰ ਨੂੰ ਨੋਟੀਫਾਈ ਕਰਨੀਆਂ ਪੈਂਦੀਆਂ ਨੇ ਕਿ ਮੀਟ ਦੀ ਵਿਕਰੀ ਨਾ ਹੋਵੇ ਸ਼ਰਾਬ ਦੀ ਨਾ ਹੋਵੇ ਤੰਬਾਕੂ ਦੀ ਨਾ ਹੋਵੇ ਪਰ ਇਹ ਸਾਰੀਆਂ ਜਗਾਵਾਂ ਦੇ ਉੱਤੇ ਪਹਿਲਾਂ ਹੀ ਇਹ ਚੀਜ਼ਾਂ ਵਰਜਿਤ ਨੇ ਸਰਕਾਰਾਂ ਦੀਆਂ ਨੋਟੀਫਿਕੇਸ਼ਨਾਂ ਸਮੇਂ-ਸਮੇਂ ਤੇ ਹੋਈਆਂ ਨੇ ਫਰਜ ਨਵਾਂ ਕੀ ਹੋਇਆ ਜਿੰਨੇ ਪੈਸੇ ਅੱਜ ਜਿਹੜਾ ਇਹ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਲਾਇਆ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਖਰਚੇ ਗਏ ਇੰਨੇ ਪੈਸਿਆਂ ਦੇ ਵਿੱਚ ਤਾਂ ਉੱਥੇ ਕਿਸੇ ਵੱਡੀ ਯੂਨੀਵਰਸਿਟੀ ਦਾ ਐਲਾਨ ਹੋ ਸਕਦਾ ਸੀ ਕੇਂਦਰ ਸਰਕਾਰ ਨਾਲ ਮਿਲ ਕੇ ਕੋਈ ਟ੍ਰੇਨ ਚਲਾਈ ਜਾ ਸਕਦੀ ਸੀ ਸੋ ਇਹ ਜਿਹੜਾ ਸਾਰਾ ਟੀਆਰਪੀ ਐਕਸਰਸਾਈਜ਼ ਆਮ ਆਦਮੀ ਪਾਰਟੀ ਕੀ ਆਪਾਂ ਲੋਕਾਂ ਨੂੰ ਇਹੀ ਜਿਹੀਆਂ ਭਾਵਨਾਤਮਕ ਚੀਜ਼ਾਂ ਦੇ ਵਿੱਚ ਆਪਾਂ ਅੱਜ ਵੀ ਵੋਟਾਂ ਦੀ ਸੋਚ ਰਹੇ ਨੇ ਮਤਲਬ ਐਡੇ ਪਵਿੱਤਰ ਦਿਹਾੜੇ ਤੇ ਵਿਧਾਨ ਸਭਾ ਦਾ ਸੈਸ਼ਨ ਲਾਇਆ ਸਰਕਾਰਾਂ ਵਾਂਗੂ ਕੰਮ ਕਰਨੇ ਸਿੱਖੋ ਉੱਥੇ ਨਾਨਕਪੁਰ ਸਾਹਿਬ ਦੇ ਵਿੱਚ ਬਾਦਲ ਸਾਹਿਬ ਨੇ ਵਿਰਾਸਤੇ ਖਾਲਸਾ ਬਣਾਇਆ ਐਦਾਂ ਹੀ ਜਗ੍ਹਾ ਜਗ੍ਹਾ ਤੇ ਚਾਹੇ ਜਲੰਧਰ ਦੇ ਵਿੱਚ ਉੱਥੇ ਜੰਗੀ ਆਜ਼ਾਦੀ ਹੋਵੇ ਛੋਟਾ ਵੱਡਾ ਕੱਲੂ ਕਾਰਾ ਹੋਵੇ ਚੱਪੜ ਚਿੜੀ ਹੋਵੇ ਜਾਂ ਤਾਂ ਐਸੇ ਕੰਮ ਕਰਨ ਸਰਕਾਰਾਂ ਇਹ ਕੱਲੀ ਡਰਾਮੇਬਾਜ਼ੀ ਦੇ ਉੱਤੇ ਜੋ ਸਰਕਾਰਾਂ ਪੈਸੇ ਖਰਚ ਰੀਆਂ ਨੇ ਤਾਂ ਮੈਂ ਫੇਰ ਦੁਬਾਰਾ ਦौराਣਾ ਚਾਹਨਾ ਕਿ ਤੁਸੀਂ ਤਾਂ ਜਦੋਂ ਹਰਿਮੰਦਰ ਸਾਹਿਬ ਦੇ ਗਲਿਆਰੇ ਦੀ ਗੱਲ ਕਰਦੇ ਹੋ ਉਹ ਤਾਂ ਹਰਮੰਦਰ ਸਾਹਿਬ ਦਾ ਹਿੱਸਾ ਉਸ ਤਾਂ ਵੋਲਟ ਸਿਟੀ ਦੀ ਗੱਲ ਵੀ ਨਹੀਂ ਕੀਤੀ ਸੋ ਇਹ ਜਿਹੜੀ ਡਰਾਮੇਬਾਜ਼ੀ ਅੱਜ ਸਰਕਾਰ ਨੇ ਕੀਤੀ ਹੈ ਇਹਨੇ ਪੰਜਾਬੀਆਂ ਨੂੰ ਤੇ ਕੌਮ ਨੂੰ ਬਹੁਤ ਮਾਇੂਸ ਕੀਤਾ ਕਿ ਕੀ ਇਹ ਡਰਾਮੇਬਾਜ਼ੀਆਂ ਲਈ ਤੁਸੀਂ ਕਰੋੜਾ ਰੁਪਇਆ ਖਰਚੇ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕਫਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਤਸੰਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਾ ਬਾਸ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ